ਗੁੱਡ ਮਾਰਨਿੰਗ ਜੀ, I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵੇਰ ਦੇ ਵੱਜ ਗਏ ਨੇ ਪੰਜ ਤੇ ਕਾਕਾ ਉੱਠਿਆ ਬੈਠਾ ਦੇਖੋ ਸਵੇਰੇ ਸਵੇਰੇ ਹੀ।
ਅੰਦਰ ਆ ਜਾ ਮਿੱਠੀ।
ਤੇ ਦੇਖਣਾ।
ਕੀ ਦੇਖਣਾ?
ਮੈਂ ਤੇ ਖਾਤੇ ਦੇ ਦੇਖਣਾ।
ਮੀਂਹ ਪੈਂਦਾ ਉਹ ਦੇਖਣਾ। ਕਿੱਥੋਂ ਅੱਜ ਤੜਕੀ ਮੀਂਹ ਆ ਗਿਆ ਹਨਾ। ਆ ਜਾ ਮਿੱਠੇ ਅੰਦਰ, ਬਾਹਰੋਂ ਠੰਡ ਆਉਂਦੀ ਹੈ ਫਿਰ। ਭੱਜ
ਮਮਾ, ਦੇਖਣਾ ਮੈਂ।
ਅੰਦਰ ਆ ਜਾ। ਦੇਖ ਕੇ ਕੀ ਕਰਨਾ ਏ?
ਮੈਂ ਦੇਖਣਾ ਕਿੰਨਾ ਪੈਂਦਾ ਮੀਂਹ। ਦੇਖਣਾ ਮੀਂਹ ਕਿੰਨਾ ਪੈਂਦਾ।
ਆ ਜਾ, ਮੈਂ ਚਾਹ ਲਿਆਉਣੀ ਆ, ਬਹਿ ਜਾ ਉੱਥੇ, ਪੀਵਾਂਗੇ ਫਿਰ। ਆ ਜਾ ਭੱਜਿਆ।
ਕਣੀਆਂ 'ਚ ਭਿੱਜਦਾ ਫਿਰਦਾ ਦੇਖੋ ਕਾਕਾ।
ਮਮਾ, ਉਹ ਬਿੰਨਾ।
ਹੈਂ?
ਉਹ ਬਿੰਨਾ।
ਉੱਥੇ ਬਿੱਲਾ, ਹਾਂ ਤੈਨੂੰ ਹੀ ਫੜ ਕੇ ਲੈ ਕੇ ਜਾਊਗਾ। ਆ ਜਾ ਇੱਧਰ ਓਏ, ਆ ਜਾ ਕਾਕੇ। ਉੱਪਰ ਕਣੀਆਂ ਪਈ ਜਾਂਦੀਆਂ ਮਿੱਠੇ, ਆ ਜਾ ਉਰਾਂ।
ਨਹੀਂ।
ਫਿਰ ਹੁਣ ਤਾਂ ਨੀ ਜਾਂਦਾ ਤੂੰ ਮੀਂਹ 'ਚ?
ਨਹੀਂ।
ਪੱਕਾ? ਆਦੇ ਅੱਗ ਸੋਹਣੀ ਮੱਚੀ ਜਾਂਦੀ ਇੱਥੇ, ਸੇਕ ਲਾ। ਹੂੰ ਹੂੰ ਮਿੱਠਾ ਮੀਂਹ ਪਈ ਜਾਂਦਾ ਮਿੱਠੀ, ਬਿਮਾਰ ਹੋ ਜਾਏਗਾ ਫਿਰ। ਹਾਂ ਆਦੇ ਪਈ ਜਾਂਦਾ, ਫਿਰ ਬਿਮਾਰ ਹੋ ਜਾਂਦੇ ਹੁੰਦੇ ਨੇ ਨਿੱਕੇ ਬੱਚੇ ਜੇ ਮੀਂਹ 'ਚ ਭਿੱਜਦੇ ਹੁੰਦੇ ਆ।
ਨਹੀਂ।
ਨਹੀਂ ਕਿਉਂ? ਸੱਚੀ ਸੱਚੀ
ਨਹੀਂ। ਮਮਾ, ਨਹੀਂ। ਨਹੀਂ ਕਰਤਾ।
ਨਾ ਮਰਵਾ ਨਾ ਲਈ ਆਪਦੇ।
ਹਾਂਜੀ, ਹੁਣ ਆਪਾਂ ਹੋ ਗਏ ਸੀ ਰੈਡੀ hospital ਜਾਣ ਲਈ। ਅੱਜ ਫਿਰ ਆਪਾਂ hospital ਚੱਲੇ ਹਾਂ।
ਨਾਨੂ ਮਾਮਾ।
ਕਿੱਥੇ ਜਾਣਾ ਤੂੰ?
ਪੂਰੀ।
ਅੱਛਾ
ਧੂਰੀ ਥੋੜੀ ਜਾਣਾ।
ਦਾਤੇ ਦੀ ਜਾਣਾ।
ਹਾਂ, ਡਾਕਟਰ ਦੇ ਜਾਂਦੇ ਆ ਹਨਾ। ਕਾਕੇ ਨੂੰ ਲੈ ਕੇ ਕਿੱਥੇ ਜਾਂਦੇ ਆ?
ਦਾਤੇ ਦੀ ਦੇ ਜਾਂਦੇ।
ਬਈ ਬਹੁਤ ਮੀਂਹ ਪੈ ਰਿਹਾ ਗਾ ਹਜੇ ਵੀ ਤੇ ਬੱਚਿਆਂ ਨੂੰ ਲੈ ਕੇ ਆਉਣਾ ਠੰਡ 'ਚ ਬਹੁਤ ਔਖਾ ਹੋ ਜਾਂਦਾ, ਪਰ ਮਜਬੂਰੀ ਸੀ ਵੀ ਅੱਜ ਜਾਣਾ ਪਿਆ ਕਿਉਂਕਿ hospital ਅੱਜ ਜਾਣਾ ਹੀ ਸੀਗਾ, ਡੇਟ ਦਿੱਤੀ ਹੋਈ ਸੀਗੀ, ਸਟਿਚ ਵਗੈਰਾ ਕਟਾਉਣੇ ਸੀਗੇ ਤਾਂ ਕਰਕੇ। ਹਾਂਜੀ, ਆਪਾਂ ਪਹੁੰਚ ਗਏ ਹਾਂ। ਹਜੇ ਵੀ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈ ਰਹੀਆਂ ਨੇ। ਇੱਕ ਲੁਕੋਇਆ ਹੋਇਆ ਤੇ ਦੂਜਾ ਸ਼ਰਾਰਤੀ ਸਾਡਾ। ਆ ਦੇਖੋ ਸ਼ਰਾਰਤੀ ਬੱਚਾ ਘਰੇ ਨਹੀਂ ਰਹਿੰਦਾ ਹੈਗਾ, ਕਹਿੰਦਾ ਮੈਂ ਨਾਲ ਹੀ ਜਾਣਾ, ਨਾਲ ਹੀ ਜਾਣਾ। ਆਹ ਵੇਦਾ ਸ਼ਰਾਰਤੀ ਬੱਚਾ।
ਇੱਥੇ ਆ ਜਾ ਨਾਲ ਪੁੱਤ, ਮੇਰੇ ਕੋਲ ਆ ਜਾ।
ਇੱਥੇ ਗੁੱਗੂ ਫਿਰਦਾ ਸੀ ਆਪਣੀ ਮਸਤੀ 'ਚ, ਚੱਲ ਰਹੀ ਹੈ ਇਹਦੀ ਪੂਰੀ ਮਸਤੀ, ਕਦੇ ਇੱਧਰ ਭੱਜ ਗਿਆ, ਕਦੇ ਇੱਧਰ ਭੱਜ ਗਿਆ, ਹਨਾ। ਤੇ ਬਾਹਰ ਹੁਣ ਮੌਸਮ ਬਈ ਸਾਫ਼ ਹੋ ਗਿਆ, ਧੁੱਪ ਥੋੜ੍ਹੀ ਥੋੜ੍ਹੀ ਨਿਕਲ ਆਈ ਆ।
ਹੂੰ
ਕਰ ਲਗਾ ਕੇ ਵਗ ਜਾ ਮਿੱਠੇ। ਬਸ ਡਰਦਾ ਕਦੋਂ ਹੁੰਦਾ ਤੁਹਾਨੂੰ? ਲਿਖਾ ਲਾ ਹੱਥ ਤੇ।
ਸਿੱਧਾ ਪਾਓ, ਕਿਵੇਂ ਪਾਉਣੇ ਹੁੰਦੇ ਆ? ਨੱਚ ਤੇ ਫਿਰ ਉਹ ਖੇਡਣਾ ਬਾਈ ਨਾਲ।
ਹਾਂਜੀ, ਆਪਾਂ hospital ਤੋਂ ਆ ਗਏ ਹਾਂ ਬਾਹਰ ਤੇ ਅੱਜ ਆਪਣਾ ਲਾਸਟ ਗੇੜਾ ਹੀ ਸੀਗਾ। ਸਟਿਚਸ ਵਗੈਰਾ ਕੱਟਤੇ ਨੇ ਤੇ ਹੁਣ ਆਪਾਂ ਚੱਲੇ ਹਾਂ ਘਰੇ। ਰਸਤੇ 'ਚ ਆਪਾਂ ਬੱਚਿਆਂ ਦੇ hospital 'ਚ ਚੱਲਾਂਗੇ, ਦਿਖਾਵਾਂਗੇ ਛੋਟੂ ਨੂੰ, ਕਿਉਂਕਿ ਥੋੜ੍ਹਾ ਜਿਹਾ ਫੀਵਰ ਵਗੈਰਾ ਲੱਗ ਰਿਹਾ ਗਾ, ਠੰਡ ਆ, ਠੰਡ ਜਿਹੀ ਲੱਗੀ ਲੱਗਦੀ ਆ।
ਖਾਵਾਂਗੇ ਮੈਂ।
ਹਾਂਜੀ, ਆਪਾਂ ਬੱਚਿਆਂ ਵਾਲੇ hospital 'ਚ ਦਿਖਾ ਲਿਆ ਸੀਗਾ ਤੇ ਉਹਨੂੰ ਬੁਖਾਰ ਸੀਗਾ ਕਾਫੀ ਤੇ ਮੈਡੀਸਨ ਵਗੈਰਾ ਆਪਾਂ ਲੈ ਲਈ ਆ ਤੇ ਹੁਣ ਆਪਾਂ ਚੱਲੇ ਹਾਂ ਘਰੇ। ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵੀਡੀਓ 'ਚ। ਵੀਡੀਓ ਨੂੰ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। Thank you so much, bye bye, take care.